ਪਹਿਲਾਂ ਤਾਂ ਜੀ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਜੀ, ਤੁਸੀਂ ਬਜ਼ਟ ਦੀ ਗੱਲ ਕੀਤੀ ਆ, ਸਭ ਨੂੰ ਮੈਂ ਪਹਿਲਾਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਇੱਕ ਜਿਹੜਾ ਅੱਜ ਇਤਿਹਾਸਕ ਬਜ਼ਟ ਪੇਸ਼ ਕੀਤਾ ਔਰ ਮੇਰੇ ਖਿਆਲ 'ਚ ਪਿਛਲੇ ਸਮਿਆਂ 'ਚੋਂ ਕਿਸੇ ਵੀ ਸਰਕਾਰ ਤੋਂ ਵੱਲੋਂ ਐਡਾ ਵੱਡਾ ਜਿਹੜਾ ਉੱਦਮ ਆ ਪੰਜਾਬ ਲਈ ਨਹੀਂ ਕੀਤਾ ਗਿਆ। 2,36,080 ਕਰੋੜ ਦਾ ਜਿਹੜਾ ਬਜਟ ਪੇਸ਼ ਕੀਤਾ, ਮੇਰੇ ਖਿਆਲ ਇਹ ਇਤਿਹਾਸਕ ਬਜਟ ਪੰਜਾਬ ਨੂੰ ਵਿਕਾਸ ਵੱਲ ਲੈ ਕੇ ਜਾਊਗਾ। ਔਰ ਮੈਂ ਆਸ ਕਰਦਾ ਕਿ ਜੋ ਵੀ ਰੱਖੇ ਹੈ, ਇਹ ਗੱਲਾਂ ਰੱਖੀਆਂ ਨੇ, ਔਰ ਪੰਜਾਬ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੇ ਹਿੰਦੁਸਤਾਨ 'ਚ ਮੂਹਰਲੀ ਸੂਬਾ ਬਣੂਗਾ। ਇਸ ਸਮਿਆਂ 'ਚੋਂ ਪਹਿਲੀ ਵਾਰ ਜਿਹੜਾ ਲੋਕ ਪੱਖੀ ਬਜਟ ਦੇਖਣ ਨੂੰ ਆਇਆ, ਉਹਦੇ 'ਚੋਂ ਜਿਹੜੀ ਸਭ ਨੂੰ ਖੂਬਸੂਰਤ ਜਿਹੜੀ ਉਹਦੇ 'ਚ ਚੀਜ਼ ਆ ਕਿ ਹਰ ਵਰਗ ਨੂੰ ਮੱਦੇ ਨਜ਼ਰ ਰੱਖ ਕੇ ਜਿਹੜਾ ਇਹ ਬਜਟ ਬਣਾਇਆ ਗਿਆ, ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਪਾਣੀ ਦੀ ਗੱਲ ਹੋਵੇ, ਚਾਹੇ ਬਿਜਲੀ ਦੀ ਗੱਲ ਹੋਵੇ ਅਤੇ ਚਾਹੇ ਪੜ੍ਹਾਈ ਦੀ ਗੱਲ ਹੋਵੇ ਔਰ ਚਾਹੇ ਸਿਹਤ ਸਹੂਲਤਾਂ ਦੀ ਗੱਲ ਹੋਵੇ, ਸਰਕਾਰ ਨੇ ਹਰ ਵਰਗ ਨੂੰ ਜਿਹੜਾ ਫਾਇਦਾ ਪਹੁੰਚਾਉਣ ਦੀ ਜਿਹੜੀ ਗੱਲ ਕੀਤੀ ਆ, ਤਾਂ ਇਹ ਇੱਕ ਸੰਪੂਰਨ ਬਜਟ ਕਿਹਾ ਜਾਂਦਾ ਹੈ ਕਿ ਲੋਕ ਪੱਖੀ ਬਜਟ ਆ। ਜਿਹੜਾ ਪਿਛਲੇ ਸਮੇਂ ਨਾਲੋਂ ਮੈਂ ਇੱਕ ਚੀਜ਼ ਜਿਹੜੀ ਬੜੀ ਅਲੱਗ ਜਿਹੜੀ ਦੇਖੂੰਗਾ ਕਿ ਟੋਟਲ ਬਜਟ ਆ ਜਿਹੜਾ 2,36,080 ਕਰੋੜ ਦਾ ਬਜਟ ਆ ਜੀ। ਔਰ ਪਹਿਲਾਂ ਪੰਜਾਬ ਨੂੰ ਹਜੇ ਤੱਕ ਐਡਾ ਵੱਡਾ ਜਿਹੜਾ ਬਜਟ ਨਹੀਂ ਮਿਲਿਆ, ਔਰ ਉਹ ਸਾਰੀਆਂ ਇੱਕ ਜਿਹੜੀਆਂ ਸਹੂਲਤਾਂ ਦੇ ਨਾਲ ਭਰਿਆ ਹੋਇਆ ਬਜਟ ਆ। ਲੋਕ ਸਹੂਲਤਾਂ, ਲੋਕ ਹਿੱਤਾਂ ਦੀ ਗੱਲ ਉਹਦੇ 'ਚ ਹਰ ਪੱਖ ਮੁੱਖ ਰੱਖਿਆ ਗਿਆ। ਪਹਿਲੀ ਗੱਲ, ਪਿਛਲੇ ਸਮੇਂ 'ਚ ਬੜੇ ਬਜਟ ਆਉਂਦੇ ਸੀ, ਇਹਦੇ 'ਚ ਜਿਹੜੀ ਖਾਸ ਕਰ ਸਾਡੇ ਪੰਜਾਬ ਦੀ ਪਛੜੀਆਂ ਸ਼੍ਰੇਣੀਆਂ ਨੇ ਔਰ ਉਹ ਬੱਚੇ ਔਰ ਉਹਨਾਂ ਨੂੰ ਜਿਨ੍ਹਾਂ ਨੂੰ ਪਿਛਲੇ ਸਮਿਆਂ 'ਚ ਮੌਕੇ ਨਹੀਂ ਮਿਲੇ ਗਏ, ਉਹਨਾਂ ਨੂੰ ਬਰਾਬਰ ਰੱਖਿਆ ਗਿਆ। ਇਹ ਬਜਟ ਦਾ ਇੱਕ ਜਿਹੜੀ ਤੁਹਾਨੂੰ ਇਤਿਹਾਸਕ ਜਿਹੜੀ ਬਹੁਤ ਵੱਡੀ ਗੱਲ ਆ, ਉਹਦੇ 'ਚ ਜੀ ਸਾਡੇ ਜਿਹੜੇ ਗਰੀਬ ਲੋਕ ਸੀ, ਪਿਛਲੇ ਸਮੇਂ 'ਚੋਂ ਕਾਫੀ ਵੱਡੇ ਕਰਜ਼ੇ ਉਹਨਾਂ ਦੇ ਸਿਰ 'ਤੇ ਸੀ, ਔਰ ਸਰਕਾਰ ਨੇ ਉਹ ਪਛੜੀ ਸ਼੍ਰੇਣੀ ਦੇ ਜਿਹੜੇ ਲੋਕਾਂ ਦੇ ਸਾਰੇ ਕਰਜ਼ੇ ਮਾਫ ਕੀਤੇ ਨੇ। ਉਹਨਾਂ ਦੇ ਵਿੱਚ ਬਹੁਤ ਵੱਡੀ ਅਮਾਊਂਟ ਆ, 70 ਕਰੋੜ ਦੇ ਕਰਜ਼ੇ ਨੇ ਜੀ, ਔਰ ਤਕਰੀਬਨ 5000 ਤੋਂ ਵੱਧ ਜਿਹੜੇ ਪੰਜਾਬ ਦੇ ਮਜ਼ਦੂਰ ਕਿਸਾਨ ਜਿਹੜੇ ਲੋਕ ਨੇ, ਉਹਨਾਂ ਨੂੰ ਫਾਇਦਾ ਹੋਇਆ ਜੀ, ਉਹ ਕਰਜ਼ੇ ਦੀ ਮਾਰ ਥੱਲੋਂ ਨਿਕਲੇ ਨੇ। ਇਹ ਇੱਕ ਬਹੁਤ ਵੱਡੀ ਰਾਹਤ ਆ, ਮੇਰੇ ਖਿਆਲ ਇਤਿਹਾਸਕ ਬਜਟ ਆ ਜਿਹੜਾ ਹਜੇ ਤੱਕ ਕਦੇ ਇੱਦਾਂ ਦੇ ਗਰੀਬ ਤਬਕੇ ਤੱਕ ਜਿਹੜਾ ਪਹੁੰਚ ਹੀ ਨਹੀਂ ਕੀਤੀ ਕਿਸੇ ਨੇ। ਉਹ ਤੋਂ ਜਿਹੜੀ ਦੂਜੀ ਗੱਲ ਜਿਹੜੀ ਮੈਂ ਕਹਿੰਦਾ ਜੀ, ਇੱਕ ਪਹਿਲੀ ਵਾਰ ਪੰਜਾਬ 'ਚ ਐਸਸੀ ਸਬ ਪਲਾਨ ਬਣਾਇਆ ਗਿਆ, ਉਹ ਐਸਸੀ ਜਿਹੜਾ ਸਬ ਪਲਾਨ ਗਿਆ ਹੈ, ਉਹਦੇ ਲਈ 14,000 ਕਰੋੜ ਰੁਪਏ ਰੱਖਿਆ ਗਿਆ, ਜਿਹੜਾ ਬਜਟ ਦਾ ਤੁਸੀਂ ਕਹੋ ਵੀ 34% ਇਹ ਆ। ਇੰਨਾ ਵੱਡਾ ਜਿਹੜਾ ਕਦੇ ਵੀ ਇਹ ਪਲਾਨ ਨਹੀਂ ਕੀਤਾ ਗਿਆ। ਦੂਜੀ, ਸਾਡੀਆਂ ਜਿਹੜੀਆਂ ਗਰੀਬ ਔਰਤਾਂ ਨੇ ਜਾਂ ਹੋਰ ਪਰਿਵਾਰ ਨੇ ਔਰ ਜਿਹੜੀਆਂ ਤਲਾਕਸ਼ੁਦਾ ਬੀਬੀਆਂ ਨੇ, ਹੋਰ ਇਹਨਾਂ 'ਚ ਜਿਹੜਾ ਬਹੁਤ ਵੱਡਾ ਜਿਹੜਾ ਆਉਣ ਵਾਲੇ ਸਮੇਂ 'ਚ ਹੋਊਗਾ, ਇਹਨਾਂ ਦੀ ਜੋ ਪੈਨਸ਼ਨਜ਼ ਹੋਰ ਨੇ, ਉਹਨਾਂ ਦੇ ਲਈ 6175 ਕਰੋੜ ਰੁਪਇਆ ਰੱਖਿਆ ਗਿਆ। ਮੇਰੇ ਖਿਆਲ 'ਚ ਆਪਣੇ ਆਪ 'ਚ ਬਹੁਤ ਵੱਡੀ ਇਹ ਰਕਮ ਆ ਜੀ। ਇਹ ਜਿਹੜੀਆਂ ਚੀਜ਼ਾਂ ਨੇ, ਸਾਰੀ ਇਹ ਗੱਲ ਦਰਸਾਉਂਦੀ ਹੈ ਤਾਂ ਪੰਜਾਬ ਇੱਕ ਤਰੱਕੀ ਦੇ ਰਾਹ ਵੱਲ ਨੂੰ ਪਿਆ, ਵਿਕਾਸ ਦੇ ਰਾਹ ਵੱਲ ਨੂੰ ਪਿਆ। ਜੇ ਦੇਖੋ ਜੀ, ਵਿਕਾਸ ਤਾਂ ਹੀ ਆਊਗਾ ਜੇ ਪੜ੍ਹਨਗੇ। ਪੜ੍ਹਾਈ 'ਚ ਇੱਕ ਜਿਹੜੀ ਆ ਉਹ ਗਰੀਬ ਤਬਕੇ ਲਈ ਮੈਂ ਤੁਹਾਨੂੰ ਬੜੀ ਖੁਸ਼ਖਬਰੀ ਹੈ ਸਾਡੇ ਲਈ ਕਿ ਪੰਜਾਬ 'ਚ ਉਹ ਗਰੀਬ ਤਬਕੇ ਲਈ ਦੋ ਕਾਲਜ ਨਵੇਂ ਜਿਹੜੇ ਆ ਖੁੱਲ੍ਹਣੇ ਆ। ਉਹਨਾਂ 'ਚ ਇੱਕ ਤਾਂ ਐਗਰੀਕਲਚਰ ਕਾਲਜ ਹੈ ਅਤੇ ਦੂਜਾ ਸਾਡਾ ਜਿਹੜਾ ਬਿਲਕੁਲ ਤੁਸੀਂ ਦੇਖੋ ਵੀ ਮੈਡੀਕਲ ਕਾਲਜ ਆ ਜੀ। ਸਾਡੇ ਪੰਜਾਬ 'ਚ ਮੈਡੀਕਲ ਕਾਲਜਾਂ ਦੀ ਘਾਟ ਆ। ਪਿਛਲੇ ਸਮੇਂ 'ਚ ਸਰਕਾਰ ਉਪਰਾਲਾ ਕਰ ਰਹੀ ਹੈ ਨਵੇਂ ਮੈਡੀਕਲ ਕਾਲਜ ਖੋਲ੍ਹਣ ਦਾ। ਉਹਦਾ ਜਿਹੜਾ ਬਿਲਕੁਲ ਪ੍ਰਗਟਾਵਾ ਇਹ ਬਜਟ 'ਚ ਵੀ ਆਇਆ ਔਰ ਪਿਛਲੇ ਸਮੇਂ ਸੀਐਮ ਸਾਹਿਬ ਨੇ ਖਟਕੜ ਕਲਾਂ ਵੀ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ। ਔਰ ਮੇਰਾ ਖਿਆਲ ਬਹੁਤ ਲੋਕ ਇਸ ਬਾਰੇ ਕਿੰਤੂ ਪਰੰਤੂ ਕਰਨਗੇ, ਸਭ ਦੇ ਅਲੱਗ-ਅਲੱਗ ਵਿਚਾਰ ਹੋਣਗੇ ਉਹ, ਕਿਉਂਕਿ ਜਿੱਥੇ ਪੋਜ਼ੀਟਿਵ ਵਿਚਾਰਧਾਰਾ ਚੱਲਦੀ ਹੈ, ਉੱਥੇ ਨੈਗੇਟਿਵ ਵਿਚਾਰਧਾਰਾ ਵੀ ਨਾਲ ਨਾਲ ਚੱਲਦੀ ਆ। ਉਹ ਪੋਲੀਟੀਕਲ ਅੱਖ ਨਾਲ ਦੇਖਦੇ ਨੇ, ਅਸੀਂ ਪੰਜਾਬ ਦੇ ਵਿਕਾਸ ਦੀ ਅੱਖ ਨਾਲ ਦੇਖਦੇ ਹਾਂ। ਜੇ ਪੰਜਾਬ ਦੀ ਵਿਕਾਸ ਦੀ ਗੱਲ ਕਰਦੇ ਹਾਂ, ਮੇਰੇ ਖਿਆਲ ਇਹ ਬਜਟ ਇੱਕ ਸੰਪੂਰਨ ਬਜਟ ਆ, ਜਿਹੜਾ ਸਾਡੀ ਸਿੱਖਿਆ ਦੇ ਪ੍ਰਸਾਰ ਨੂੰ, ਸਿਹਤ ਸਹੂਲਤਾਂ ਦੇ ਪ੍ਰਸਾਰ ਨੂੰ ਔਰ ਪੰਜਾਬ ਦੇ ਖਾਸ ਕਰ ਸ਼ਹਿਰਾਂ ਲਈ, ਸ਼ਹਿਰਾਂ ਦੇ ਵਿਕਾਸ ਲਈ 6000 ਕਰੋੜ ਰੁਪਏ ਦੀ ਤਜਵੀਜ਼ ਆ। ਮੇਰੇ ਖਿਆਲ ਪਿਛਲੇ ਸਮੇਂ 'ਚ ਜਿਹੜੀਆਂ ਇਹ ਗੱਲਾਂ ਕਰਦੇ ਨੇ ਬਹੁਤ, ਕੋਈ ਕਹਿੰਦਾ ਕੁਛ ਆ ਜੀ, ਉਹ ਇੱਦਾਂ ਦੀਆਂ ਗੱਲਾਂ ਕਰਦੇ ਨੇ ਜਿਹਦਾ ਕੋਈ ਮਤਲਬ ਨਹੀਂ ਹੈ। ਜਦੋਂ ਆਪਾਂ ਕੋਈ ਸਾਰਥਕ ਗੱਲ ਕਰਾਂਗੇ ਔਰ ਜਿਹੜੀ ਇੱਕ ਪਾਏਦਾਰ ਗੱਲ ਕਰਾਂਗੇ, ਜੇ ਉਹ ਅੱਖ ਨਾਲ ਤੁਸੀਂ ਦੇਖਦੇ ਹੋ, ਮੇਰੇ ਖਿਆਲ ਇੱਕ ਬਹੁਤ ਵੱਡਾ ਬਜਟ ਆ। ਪੰਜਾਬ ਦੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਜਿਹੜੀ ਆ ਉਹਦੀ ਵਿਕਾਸ ਦੀ ਤਸਵੀਰ ਇਹਦੇ 'ਚੋਂ ਨਜ਼ਰ ਆਉਂਦੀ ਹੈ ਜੀ। ਔਰ ਮੈਂ ਸਾਰੇ ਪੰਜਾਬੀਆਂ ਨੂੰ ਆਹੀ ਅਪੀਲ ਕਰੂੰਗਾ, ਆਓ ਸਰਕਾਰ ਦੇ ਨਾਲ ਖੜ੍ਹੀਏ, ਮੋਢਾ ਨਾਲ ਮੋਢਾ ਜਾ ਕੇ ਖੜ੍ਹੀਏ। ਇਹ ਸਾਡਾ ਪੰਜਾਬ ਇੱਕ ਕਹਿੰਦੇ ਆ ਨਾ ਰੰਗਲਾ ਪੰਜਾਬ ਬਣਨ ਜਾ ਰਿਹਾ ਔਰ ਜਿਹਦੇ 'ਚ ਹਰ ਵਰਗ ਨੂੰ, ਹਰ ਕਿਸੇ ਵੀ ਪਾਸੇ 'ਚ ਔਰਤਾਂ ਹੋਈਏ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਇਹਦੇ 'ਚੋਂ ਮਿਲਣੀ ਆ ਜੀ। ਔਰ ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਲੋਕ ਪੱਖੀ ਬਜਟ ਆਉਂਦੇ ਰਹਿਣ ਤਾਂ ਕਿ ਪੰਜਾਬ ਦੇ ਲੋਕ ਕਰਜ਼ਿਆਂ ਤੋਂ ਮੁਕਤੀ ਹੋਣ ਅਤੇ ਉਹ ਵਧੀਆ ਜ਼ਿੰਦਗੀ ਜੀ ਸਕਣ। ਧੰਨਵਾਦ ਬਹੁਤ ਬਹੁਤ।